ਓ ਕੁਲਦੀਪ ਸਿਆਂ, ਓ ਕੀ ਹਾਲ ਚਾਲ ਤੇਰੇ?
ਓ ਵਧੀਆ ਹਰਪਾਲ, ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ। ਤੇ ਕੱਲ੍ਹ ਵੀ ਐਂ ਨੂੰ ਲੰਘਿਆ ਜਾਨਾ ਹਾਂ ਤੇ ਅੱਜ ਵੀ, ਤੇ ਕੀ ਚੱਕਰ, ਕਿੱਧਰੋਂ ਦੁਪਹਿਰੇ ਤੁਰਿਆ ਆਉਣਾ?
ਓ ਕੀ ਦੱਸਾਂ ਤੈਨੂੰ ਹਰਪਾਲ, ਉਹ ਤੂੜੀ ਬਣਾਈ ਤੇ ਮਸ਼ੀਨ ਵਾਲੇ ਦਾ ਅੱਜ ਕਰਾਰ ਈ। ਓਏ ਆੜ੍ਹਤੀਏ ਵੱਲੇ ਗਿਆ ਹਾਂ, ਉਹ ਕੱਲ੍ਹ ਵੀ ਗਿਆ ਹਾਂ ਤੇ ਪਰਸੋਂ ਵੀ ਗਿਆ ਹਾਂ। ਆੜ੍ਹਤੀਆ ਲਾਰੇ ਤੇ ਲਾਰਾ ਲਾਈ ਜਾਂਦਾ ਈ। ਅੱਜ ਆਂਹਦਾ ਲੈ ਜੀਂ ਪੈਸੇ, ਅੱਜ ਗਿਆ ਤਾਂ ਅੱਜ ਵੀ ਨੀ ਉਹਨੇ ਦਿੱਤੇ। ਤੇ ਪੈਸੇ ਨਾ ਆਏ ਤਾਂ ਗੁਰੂਆ ਗੇੜਾ ਜਿਹਾ ਵੱਜੂਗਾ, ਮੁੜ ਕੇ ਜਾਊ ਅਗਲਾ ਤੇ ਬੁਰੇ ਜਿਹੇ ਲੱਗੀਦਾ।
ਓ ਲੈ, ਇਹ ਚ ਬੁਰੇ ਲੱਗਣ ਵਾਲੀ ਕਿਹੜੀ ਗੱਲ ਆ? ਆ ਗੁਰੂਆ, ਮੈਂ ਵੀ ਤੂੜੀ ਬਣਵਾਈ ਆ, ਓ ਮੈਨੂੰ ਤੇ ਭੋਰਾ ਟੈਨਸ਼ਨ ਨਹੀਂ, ਆਪਾਂ ਦੇਣੇ ਨੀ।
ਓ ਹਾਂ ਹਰਪਾਲ ਸਿਆਂ, ਇਹ ਤਾਂ ਤੇਰਾ ਨੰਬਰ ਆ, ਇਹ ਤਾਂ ਤੇਰਾ ਰਿਕਾਰਡ ਆ ਪਹਿਲੇ ਦਿਨੋਂ।
ਆਹੋ, ਆਹੋ।
ਪਰ ਮੈਨੂੰ ਇੱਕ ਗੱਲ ਦੱਸ ਹਰਪਾਲ।
ਹਾਂ।
ਤੂੰ ਪੈਸੇ ਫੇਰ ਕਿੱਦਾਂ ਜਾਨਾ, ਮੈਨੂੰ ਤੇ ਇਸ ਗੱਲ ਦੀ ਸਮਝ ਨਹੀਂ ਆਉਂਦੀ।
ਯਾਰ, ਤਰੀਕਾ ਹੋਣਾ ਚਾਹੀਦਾ ਬੰਦੇ ਕੋਲ। ਕਿਹੜਾ ਕੰਮ ਨਹੀਂ ਹੁੰਦਾ ਗੁਰੂਆ ਦੁਨੀਆ ਤੇ? ਲੋਕੀ ਤੇ ਚੰਨ ਤੇ ਪਹੁੰਚ ਗਏ, ਆਪਾਂ ਪੈਸੇ ਨਹੀਂ ਮਾਰ ਸਕਦੇ।
ਹਾਂ, ਇਹ ਤਰੀਕਾ ਕਿਹੜਾ?
ਉਹ ਤਰੀਕਾ ਏਦਾਂ ਏ ਵੀ ਆਪਾਂ ਨਾ ਲਾਗੋਂ ਤੂੜੀ ਨਹੀਂ ਹਰ ਵਾਰੀ ਬਣਵਾਉਂਦੇ। ਅੱਛਾ। ਇਹ ਥੋੜ੍ਹਾ ਵੀ ਪਿੰਡੋਂ ਹੀ ਸੱਦ ਲੈਣਾ ਕਿਸੇ ਨੂੰ। ਮਸਤਗੜ੍ਹ, ਕਲੰਜਰ, ਦੂਰ ਆ, ਮਹਿਦੀਪੁਰ, ਰਤੋਕੇ, ਹਾਂ, ਰਾਜੋਕੇ, ਐਤਕੀਂ ਮੈਂ ਬਾਸਰਕਿਆਂ ਤੋਂ ਸੱਦਿਆ ਮਸ਼ੀਨ ਵਾਲਾ।
ਤੇਰਾ ਭਲਾ
ਓਏ ਉੱਥੋਂ ਦੇ ਮਸ਼ੀਨ ਵਾਲੇ ਨੂੰ ਕੀ ਪਤਾ ਵੀ ਬੰਦਾ ਕਿਹੋ ਜਿਹਾ, ਕਿਹੋ ਜਿਹਾ ਨਹੀਂ।
ਉਹ ਪਰ ਇੱਕ ਗੱਲ ਹੈਗੀ ਹਰਪਾਲ ਸਿਆਂ, ਭਾਵੇਂ ਤੂੰ ਪਿੰਡ ਬਦਲ ਕੇ ਮਸ਼ੀਨਾਂ ਸੱਦਦਾ, ਯਾਰ ਪੈਸੇ ਥੋੜ੍ਹਾ ਕੋਈ ਛੱਡਦਾ।
ਕੱਲ੍ਹ ਨੂੰ ਆਉਣਾ ਈ ਮੇਰੇ ਘਰੇ ਉਹਨੇ। ਅੱਛਾ। ਤੂੰ ਉਹਨਾਂ ਕੱਲ੍ਹ ਨੂੰ ਉਹਨੇ ਆਉਣਾ ਈ 10 ਕੁ ਵਜੇ।
ਮੈਂ ਤਾਂ ਹੈਰਾਨ ਆਂ ਹਰਪਾਲ ਸਿਆਂ, ਤੂੰ ਇਹ ਵੰਡਾ ਸਕੀਮਾਂ ਲਾ ਕਿੱਦਾਂ ਲੈਂਦਾ ਏਂ?
ਓਏ ਦਿਮਾਗੀ ਕੰਮ ਸਾਰੇ। ਓ ਨਾਲੇ ਤੂੰ ਆਈਂ ਭਲਕੇ, ਤੈਨੂੰ ਵੀ ਥੋੜ੍ਹੀ ਜਿਹੀ ਵੰਡ
ਚੱਲ ਕੋਈ ਨਹੀਂ, ਮੈਨੂੰ ਥੋੜ੍ਹੀ ਛੇਤੀ ਹੋ ਨਾ। ਚੱਲ ਕੋਈ ਨਹੀਂ, ਮੈਂ ਆਊਂਗਾ ਸਵੇਰੇ।
ਸਿਖਾਊਂਗਾ ਤੈਨੂੰ ਤਰੀਕੇ, ਗਾਂਹ ਕੰਮ ਆਉਣਗੇ ਤੇਰੇ।
ਚੰਗਾ।
ਹਾਂ, ਇਸ ਤਰ੍ਹਾਂ ਪੈਸੇ ਦੇਣ ਲੱਗਾ ਮੈਂ ਤਾਂ ਸਰਿਆ ਮੇਰੇ ਵਾਲਾ ਫਿਰ।
ਹੋਰ ਹਰਪਾਲ?
ਓ ਵਧੀਆ ਕੁਲਦੀਪ ਸਿਆਂ।
ਆ ਗਿਆ ਭਾਊ?
ਕਿਹੜਾ ਭਾਊ?
ਉਹ ਜਿਹੜਾ ਤੂੜੀ ਦੇ ਪੈਸੇ ਲੈਣ ਆਉਣੇ ਸੀ ਜਿਹਨੇ।
ਓਏ ਅੱਛਾ, ਹੁਣੇ ਫੋਨ ਆਇਆ ਈ ਉਹਦਾ।
ਅੱਛਾ, ਅੱਛਾ।
ਆਉਣ ਹੀ ਵਾਲਾ ਈ ਬਸ।
ਠੀਕ, ਉਹ ਮੈਂ ਕਿਹਾ ਕਿਤੇ ਚਲਾ ਹੀ ਨਾ ਗਿਆ ਹੋਵੇ।
ਨਹੀਂ ਨਹੀਂ, ਲੈ, ਆ ਗਿਆ ਈ।
ਜੀ।
ਓ ਵਧੀਆ।
ਹੋਰ ਜੀ, ਵਧੀਆ, ਠੀਕ ਠਾਕ।
ਬੈਠੋ, ਬੈਠੋ, ਬੈਠੋ।
ਹਰਪਾਲ, ਪਾਣੀ ਪਿਆ ਵੀਰ ਨੂੰ।
ਕੀ ਕਰਦਾ ਏਂ? ਜੇ ਇਹਨੂੰ ਪਾਣੀ ਦੀ ਸੁਲਾ ਮਾਰ ਲਈ, ਇਹਨੇ ਤੇ ਕੈਨ ਪਾਣੀ ਦਾ ਪੀ ਜਾਣਾ ਤੇ ਬੱਤੀ ਤੇ ਅੱਗੇ ਨਹੀਂ ਆਈ, ਪਾਣੀ ਤਾਂ ਆਪਾਂ ਭਰਿਆ ਨਹੀਂ।
ਹਰਪਾਲ, ਮੈਂ ਪਾਣੀ ਨਹੀਂ ਪੀਣਾ। ਆਪਣੀਆਂ 16.5 ਟਰਾਲੀਆਂ ਨਾ?
ਹਾਂਜੀ, ਹਾਂਜੀ, ਹਾਂਜੀ।
ਅੱਧੀ ਟਰਾਲੀ ਤੈਨੂੰ ਛੱਡੀ ਤੇ 16 ਪੈਸੇ ਲਿਆਂਦੇ।
ਪੈਸੇ ਭਾਲਦਾ ਈ। ਅੱਗੇ ਹੀ ਮੈਨੂੰ ਇੰਨਾ ਘਾਟਾ ਪਾ ਤਾ ਤੂੰ, ਪੈਸੇ ਭਾਲਦਾ ਈ।
ਕਾਹਦਾ ਘਾਟਾ ਪੈ ਗਿਆ ਤੈਨੂੰ?
ਉਧਰ ਵੇਖ ਗਾਂ ਬੱਝੀ ਜਿਹੜੀ ਸਾਹਮਣੇ। ਆਹੋ। ਉਹ ਦੀਂਹਦੀ, ਉਹਦੇ ਪੱਲੇ ਰਹਿ ਗਿਆ ਕੱਖ? ਓਏ ਉਹਦੇ ਚਿਹਰੇ ਤੋਂ ਨੂਰ ਚੋਂਦਾ ਏ ਪਹਿਲਾਂ ਤੇਰੀ ਤੂੜੀ ਜਦੋਂ ਨਹੀਂ ਪਾਈ। ਉਧਰ ਵੇਖ, ਓਏ ਉਹਦੇ ਤੇ ਮੰਜਾ ਡਹਿੰਦਾ ਏ ਗਾਂ ਦੇ ਉੱਤੇ, ਤੇ ਤੂੰ ਤਾਂ ਲੈ ਕੇ ਬਹਿ ਗਿਆ ਗਾਂ ਨੂੰ।
ਓ ਤੇਰੀ ਗਾਂ ਨਾ ਹੋਈ, ਇਹ ਕੰਗਣਾ ਰਣੌਤ ਹੀ ਹੋ ਗਈ ਤੇ।
ਆ ਕਿਹੜੀ ਬਾਂਦਰੀ ਦਾ ਨਾਂ ਲੈ ਦੇ ਕੰਗਣਾ ਰਣੌਤ, ਗਾਂ ਸਾਡੀ ਬਾਲਟੀ ਦੁੱਧ ਹੀ ਦਿੰਦੀ ਆ।
ਨਾਲੇ ਮੰਜਾ ਨਹੀਂ, ਤੇਰੇ ਮੰਜੇ ਹੀ ਡਹਿੰਦੇ ਨੇ, ਸਾਰੇ ਜੀਤੀ ਉੱਤੇ ਸੌਂਦੇ ਨੇ ਤੇ।
ਝੇਡਾਂ ਜਿਹੀਆਂ ਨਾ ਕਰ ਭਰਾਵਾ ਤੂੰ।
ਝੇਡਾਂ ਨਾ ਕਰ, ਜਾ ਮੇਰਾ ਭਰਾ, ਪੈਸੇ ਲਿਆ, ਇਹਦਾ ਰੌਲਾ ਨਾ ਪਾ।
ਓ ਮੇਰੀ ਗੱਲ ਸੁਣ ਲਾ, ਮੈਂ ਤੇਰੇ ਤੇ ਕੇਸ ਕਰਨ ਨੂੰ ਫਿਰਦਾ ਈ। ਵੇਖ ਜਾ ਕੇ ਮੇਰੇ ਡੰਗਰਾਂ ਦਾ ਹਾਲ, ਉਹਨਾਂ ਦੇ ਮੂੰਹ ਵੇਖ ਜਾ ਕੇ। ਓਏ ਮੂੰਹ ਤੇ ਲਹੂ ਲੁਹਾਨ ਹੋਏ ਪਏ ਆ, ਐ ਜਿਹੜੇ ਟੰਡਲ ਕੱਢ ਗਈ, ਐਡੀ ਮੋਟੀ ਤੂੜੀ। ਓਏ ਭਰਾਵਾ, ਸਿੱਧੇ ਮੂੰਹ ਦੇ ਵਿੱਚ ਖੁੱਭ ਜਾਂਦੇ ਚਬਾਰਿਆਂ ਦੇ ਜਾੜਾਂ ਦੇ ਵਿੱਚ। ਤੈਨੂੰ ਪਤਾ ਮੈਂ ਕਿਤਨਾ ਪੁੱਟਦਾ? ਹੱਥਾਂ ਨਾਲ ਖਿੱਚੇ ਨਹੀਂ ਜਾਂਦੇ ਜੋ ਖੁੱਭ ਜਾਂਦੇ ਆ। ਇੱਧਰ ਵੇਖ ਪਲਾਸ ਰੱਖਿਆ ਆ ਵੇ, ਪਲਾਸ ਨਾਲ ਪਾ ਕੇ ਤੇ ਸਾਰੇ ਜ਼ੋਰ ਨਾਲ ਖਿੱਚਣਾ ਪੈਂਦਾ ਈ। ਮੇਰੇ ਤਾਂ ਹੱਥ ਘਸ ਗਏ, ਛਾਲੇ ਹੋ ਗਏ ਹੱਥਾਂ ਦੇ। ਓ ਤੈਨੂੰ ਪਤਾ ਜਿਹੜਾ ਤੇਰੇ ਤੋਂ ਕੱਲ੍ਹ ਪਲਾਸ ਲਿਆਂਦਾ ਏ?
ਓ ਲਿਆ, ਕੱਲ੍ਹ ਗਿਆ ਤੂੰ।
ਆਹੋ, ਉਹ ਵੀ ਘਸ ਗਈ ਆ, ਫੇਰ ਨਵਾਂ ਲਾਇਆ ਈ। ਆਹ ਤੀਜਾ ਪਲਾਸ ਈ।
ਓਏ ਏਦਾਂ ਨਾ ਕਰ, ਇਹ ਫਿਰ ਤੂੜੀ ਨਾ ਹੋਈ, ਇਹ ਟੋਪੀ ਵਾਲੇ ਕਿੱਲ ਹੀ ਹੋ ਗਏ ਤੇ।
ਓ ਭਰਾਵਾ, ਟੋਪੀ ਵਾਲੇ ਕਿੱਲਾਂ ਤੋਂ ਘੱਟ ਵੀ ਕੀ ਆ?
ਓ ਬਾਹਲੀਆਂ ਗੱਲਾਂ ਨਾ ਕਰ, ਜਾ ਮੇਰਾ ਵੀਰ ਪੈਸੇ ਫੜ ਕੇ ਲਿਆ।
ਨਾਲੇ ਨੁਕਸਾਨ ਕਰਤਾ ਏ, ਨਾਲੇ ਪੈਸੇ ਭਾਲਦਾ ਈ।
ਓ ਕਾਹਦਾ ਨੁਕਸਾਨ ਹੋ ਗਿਆ ਤੇਰਾ ਭਰਾਵਾ?
ਅਜੇ ਆ ਵੇ, ਆ ਰੂੜੀ ਦੇ ਉੱਤੇ ਸਬੂਤੀ ਤੂੜੀ ਤੁਰੀ ਆਉਂਦੀ ਗੋਹੇ ਦੇ ਵਿੱਚ।
ਓ ਭਰਾਵਾ, ਤੁਸੀਂ ਆਪ ਸੁੱਟੀ ਤੂੜੀ ਤੇ।
ਆਪ ਸੁੱਟੀ ਆ। ਓ ਸਾਡਾ ਇੱਕ ਨੁਕਸਾਨ ਇਹ ਬੜਾ ਵੱਡਾ ਏ, ਅਸੀਂ ਤੇ ਦੋ ਦੋ ਟਰਾਲੀਆਂ ਪਾਥੀਆਂ ਦੇ ਵੇਚ ਜਾਂਦੇ ਆਂ ਮਹੀਨੇ ਦੀਆਂ।
ਹਾਂ।
ਹੋਰ ਇਹਨੂੰ ਤੁਸੀਂ ਵੀ ਸਾਡੇ ਲੋ ਖੜਦੇ ਕਦੀ?
ਖੜਦੇ, ਖੜਦੇ ਹੈਗੇ।
ਉਹ ਵਿਚਾਰੀ ਉਹ ਰੋਂਦੀ ਆਂਦੀ, ਮੇਰੇ ਤੋਂ ਨਹੀਂ ਪੱਥੀਆਂ ਆਈਆਂ, ਮੇਰੇ ਤਾਂ ਹੱਥਾਂ ਵਿੱਚ ਛੇਕ ਹੋ ਜਾਂਦੇ ਤੀਲੇ ਵੱਜ ਵੱਜ ਕੇ। ਹੁਣ ਪਾਥੀਆਂ ਪੱਥੀਆਂ ਛੱਡ ਗਈ ਉਹ।
ਮੇਰਾ ਵੀਰ, ਇਸ ਤਰ੍ਹਾਂ ਨਾ ਕਰ ਤੂੰ, ਜਾ ਪੈਸੇ ਫੜ ਕੇ ਲਿਆ ਮੇਰਾ ਵੀਰ।
ਤੈਨੂੰ ਨਹੀਂ ਮਿਲਣੀ ਦੁੱਕੀ ਵੀ, ਤੇ ਮੈਂ ਤੇਰੇ ਕੋਲੋਂ ਲੈਣੇ ਪੱਲਿਓਂ।
ਮੇਰੀ ਗੱਲ ਸੁਣ, ਮੈਂ ਤੇਰੇ ਕੱਲੇ ਤੂੜੀ ਬਣਾਈ ਆ? 350 ਟਰਾਲੀ ਬਣਾਈ। ਇੱਧਰ ਆ ਸਾਰੇ ਵੇ। ਆ ਨਛੱਤਰ ਕੀ, ਆ ਜੱਜ ਕੀ, ਤੇ ਆ ਆਪਣੇ ਫੌਜੀ ਸਾਹਿਬ ਦੀ, ਸਾਰੇ ਅਲੱਗ ਅਲੱਗ ਮੈਂ ਤੂੜੀ ਬਣਾਈ।
ਉਹ ਵੀ ਰੋਂਦੇ ਹੋਣਗੇ ਮੇਰੇ ਆਂਗੂ, ਉਹ ਵੀ ਰੋਂਦੇ ਹੋਣਗੇ। ਆ ਇਹਨਾਂ ਲਈ ਮੈਂ ਜਾਨਾ ਯਾਰ ਕੁਲਦੀਪ, ਮੈਂ ਉਹਨਾਂ ਨੂੰ ਦੱਸਦਾ ਜਾ ਕੇ ਵੀ ਤੁਸੀਂ ਇਹ ਬੰਦੇ ਨੂੰ ਪੈਸੇ ਕਾਹਦੇ ਦੇਣੇ ਆ? ਰਲ ਕੇ ਕੇਸ ਕਰੀਏ ਇਹਦੇ ਤੇ।
ਸਹੀ ਗੱਲ ਆ। ਨੁਕਸਾਨ।
ਆ ਤੂੰ ਭਰਾ ਮੈਨੂੰ ਕੋਈ ਨਾ ਦੇਈਂ, ਉਹਨਾਂ ਘਰੇ ਜਾ ਕੇ ਰੌਲਾ ਨਾ ਪਾਈਂ, ਮੇਰੇ ਗਾਹਕ ਨਾ ਖਰਾਬ ਕਰੀਂ ਤੂੰ।
ਚੱਲ ਮੇਰਾ ਨੁਕਸਾਨ ਜਿਹੜਾ ਯਾਰ ਰੁਪਈਆ 5000 ਮੈਨੂੰ ਦੇ।
ਓ ਤੇਰਾ 5000 ਰੁਪਈਆ ਕਾਹਦਾ ਬਣਦਾ ਭਰਾਵਾ?
ਕੁਲਦੀਪ ਸਿੰਘ ਤੂੰ ਦੱਸ।
ਉਹਨੇ ਨੁਕਸਾਨ ਤਾਂ ਹੋਇਆ ਤੇਰਾ ਹਰਪਾਲ।
ਓ ਚੱਲ ਮੈਂ ਨਾ ਚੱਲਿਆ ਬਲਜੀਤ ਵੱਲ, ਜੇ ਉਹਨੇ ਮੈਨੂੰ ਪੈਸੇ ਦੇ ਦਿੱਤੇ ਨਾ, ਆਉਣਾ ਮੈਂ ਤੈਨੂੰ 2000 ਰੁਪਈਆ ਦੇ ਦੇਣਾ।
ਚੱਲ ਠੀਕ ਆ।
ਦੇ ਦੂੰਗਾ ਮੈਂ ਤੈਨੂੰ 2000।
ਹੁਣ ਦੋ ਹੀ ਸਹੀ ਫਿਰ।
ਆ ਮੇਰੀ ਗੱਲ ਸੁਣ ਲਾ, ਰੌਲਾ ਨਾ ਪਾਈਂ ਉਹਨਾਂ ਘਰੇ ਜਾ ਕੇ, ਮੇਰੇ ਗਾਹਕ ਨਾ ਖਰਾਬ ਕਰ ਦੀਂ।
ਓ ਮੈਂ ਨਹੀਂ ਪਾਉਂਦਾ। ਚੱਲ ਨਾਲੇ ਗਾਂਹ ਫਿਰ ਪੱਕਾ ਗਾਹਕ ਤੇਰਾ ਮੈਂ ਅਗਲੇ ਸਾਲ ਵੀ ਬਣਾਇਆ ਕਰਾਂਗਾ।
ਆ ਜੋੜੇ ਤੇਰੇ ਅਗਾੜੀ ਹੱਥ, ਮੈਂ ਤਾਂ ਤੇਰੀ ਪਹੀ ਨਹੀਂ ਚੜ੍ਹੂੰਗਾ। ਤੂੜੀ ਬਣਾਉਣੀ ਤੇ ਆ, ਮੈਂ ਨਹੀਂ ਬਣਾਉਂਦਾ ਕੰਧ।
ਮੰਨਦਾ ਫਿਰ?
ਮੰਨ ਗਿਆ ਹਰਪਾਲ ਸਿਆਂ ਤੈਨੂੰ।
ਲੈ।
ਓ ਬੰਦੇ ਤਾਂ ਬੜੇ ਵੇਖੇ ਆ, ਪਰ ਤੇਰੇ ਵਰਗਾ ਚਵਲ ਬੰਦਾ ਪਹਿਲੀ ਵਾਰ ਵੇਖਿਆ।
ਓ ਤੂੰ ਤਾਰੀਫ਼ ਕਰਦਾ ਕਿ ਬੇਇੱਜ਼ਤੀ?
ਓ ਨਹੀਂ ਨਹੀਂ, ਤਾਰੀਫ਼ ਹੀ ਕਰਦਾ ਐ। ਓ ਨਾਲੇ ਮੇਰੀ ਗੱਲ ਸੁਣ ਹਰਪਾਲ, ਓ ਮੈਨੂੰ ਬੰਦਾ ਢੀਠ ਜਿਹਾ ਲੱਗਦਾ, ਇਹ ਗੇੜਾ ਮਾਰੂਗਾ।
ਆ ਗੇੜਾ ਮਾਰੂਗਾ, ਇਹ ਆਪਣੇ ਪਿੰਡ ਦੇ ਰਾਹ ਤੇ ਨਹੀਂ ਚੜ੍ਹਦਾ ਗਾ। ਇਹ ਦੂਰ ਨਿਕਲਿਆ ਕਰੂ ਪਰਾਂ ਭਿੱਖੀਵਿੰਡ ਵਾਲੀ ਸਾਈਡ ਨੂੰ।
ਓ ਗੱਲ ਤੇ ਵੀ ਤੇਰੀ ਸਹੀ ਆ।
ਆਹੋ।
ਓ ਚੱਲ ਚੰਗਾ ਫਿਰ, ਓ ਮੈਂ ਚੱਲਦਾ, ਮੈਨੂੰ ਨਾ ਕੰਮ ਜਿਹਾ।
ਠੀਕ ਆ।
ਓ ਪਲਾਸ ਤੇ ਦੇ ਦੇ ਮੇਰਾ।
ਓ ਇਹ ਪਲਾਸ ਭਰਾਵਾ ਤੇਰਾ, ਮੈਂ ਤੇ ਉਹਦੇ ਸਾਹਮਣੇ ਗਪੌੜ ਛੱਡਿਆ ਸੀ। ਇਹ ਤੇ ਮੇਰਾ ਹੀ ਪਲਾਸ, ਇਹ ਤੇ ਮੇਰਾ ਅੱਜ ਤੋਂ 25 ਸਾਲ ਪੁਰਾਣਾ ਪਲਾਸ ਆ।
ਓ ਤੇਰਾ ਬੇੜਾ
ਮੈਂ ਨਿੱਕਾ ਜਿਹਾ ਉਦੋਂ ਦਾ।
ਓ ਚੱਲ ਚੰਗਾ, ਓ ਮੈਂ ਚੱਲਦਾ ਫਿਰ।
ਹਾਂ।
ਓ ਚੰਗਾ।
ਪਲਾਸ ਭਾਲਦਾ ਈ।